ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਗਵਾਲੀਅਰ ਵਿੱਚ ਗਏ। ਜਹਾਂਗੀਰ ਰਾਜੇ ਨੇ ਆਪ ਬੇਨਤੀ ਕੀਤੀ ਸੀ ਵੀ ਸਤਿਗੁਰੂ, ਮੇਰੇ ਤੇ ਮਾੜਾ ਸਮਾਂ ਆਉਣ ਵਾਲਾ ਹੈ। ਕਿਸੇ ਨੇ ਮੈਨੂੰ ਆਖਿਆ, ਦੋਸ਼ੀਆਂ ਨੇ ਆਖਿਆ ਸੀ, ਗੁਰੂ ਘਰ ਦੇ ਦੋਖੀਆਂ ਨੇ, ਕਿਰਪਾ ਕਰਕੇ 40 ਕੁ ਦਿਨ ਤੁਸੀਂ ਇੱਕ ਪਾਸੇ ਬੈਠ ਜਾਓ ਗਵਾਲੀਅਰ ਦੇ ਕਿਲੇ 'ਚ ਤੇ ਮੇਰੇ ਵਾਸਤੇ ਮੇਰਾ ਭਲਾ ਕਰੋ ਕੋਈ। ਮਹਾਰਾਜ ਕਹਿੰਦੇ ਤੇਰਾ ਭਲਾ ਉਵੇਂ ਹੀ ਕਰ ਦਿੰਨੇ ਆ, ਪਰ ਉਹਦੀ ਸੁਰਤ 'ਚ ਇਹ ਗੱਲ ਵਾੜੀ ਗਈ ਸੀਗੀ। ਗੱਲ ਕੀ ਵੀ ਗਵਾਲੀਅਰ ਦੇ ਕਿਲੇ ਵਿੱਚ ਭੇਜ ਦਿਆਂਗੇ ਤੇ ਮਹਾਰਾਜ ਮੁੜ ਵਾਪਸ ਆਉਣ ਨਹੀਂ ਦੇਣਾ ਆਪਾਂ। ਸਤਿਗੁਰੂ ਗਵਾਲੀਅਰ ਦੇ ਕਿਲੇ ਵਿੱਚ ਗਏ। ਜਦੋਂ ਮੇਰੇ ਮਾਲਕ ਗਵਾਲੀਅਰ ਦੇ ਕਿਲੇ ਵਿੱਚ ਗਏ ਨਾ, ਤੇ ਗਵਾਲੀਅਰ ਦੇ ਕਿਲੇ ਦਾ ਜਿਹੜਾ ਦਰੋਗਾ ਸੀਗਾ, ਉਹਦਾ ਨਾਮ ਹੈ ਹਰਦਾਸ। ਇਹ ਗੁਰੂ ਘਰ ਦਾ ਸਿੱਖ ਸੀ। ਇਹਦਾ ਬੜਾ ਚਾਅ ਸੀਗਾ ਵੀ ਮੈਂ ਆਪਣੇ ਸਤਿਗੁਰੂ ਦੇ, ਆਪਣੇ ਮਾਲਕ ਦੇ ਦਰਸ਼ਨ ਕਰਾਂ, ਪਰ ਜਹਾਂਗੀਰ ਵੱਲੋਂ ਇਹਨੂੰ ਛੁੱਟੀ ਨਹੀਂ ਸੀ ਦਿੱਤੀ ਜਾਂਦੀ ਜੀ। ਅੰਦਰੋਂ ਪੂਰਾ ਚਾਅ ਹੋਣਾ ਵੀ ਮੈਂ ਸਤਿਗੁਰੂ ਦੇ ਦਰਸ਼ਨ ਕਰਾਂ। ਜਿਸ ਦਿਨ ਗੁਰੂ ਹਰਗੋਬਿੰਦ ਸਾਹਿਬ ਕਿਲੇ ਵਿੱਚ ਪਹੁੰਚੇ, ਸਾਧ ਸੰਗਤ ਜੀ, ਕੈਦੀ ਤੇ ਖੁਸ਼ ਸਨ ਹੀ, ਸਭ ਤੋਂ ਜ਼ਿਆਦਾ ਜਿਹੜਾ ਖੁਸ਼ ਸੀ ਉਹ ਦਰੋਗਾ ਹਰਦਾਸ ਸੀਗਾ ਜੀ। ਮਹਾਰਾਜ ਤੁਸੀਂ ਮੈਨੂੰ ਇੱਥੇ ਆ ਕੇ ਦਰਸ਼ਨ ਦੇ ਦਿੱਤੇ। ਤੇ ਸਾਧ ਸੰਗਤ ਇੱਕ ਹੋਰ ਬੇਨਤੀ ਧਿਆਨ ਨਾਲ ਸੁਣਿਓ, ਅੱਜ ਗਵਾਲੀਅਰ ਦੇ ਕਿਲੇ ਨੂੰ ਕਿਸੇ ਨੇ ਪੁੱਛਣਾ ਤੱਕ ਨਹੀਂ ਸੀਗਾ ਜੀ। ਹਜੂਰ ਸਾਹਿਬ ਜਾਈਏ ਜਾਂ ਦਾਸ ਪਿੱਛੇ ਜੇ ਭਲਾਈ ਤੋਂ ਅੱਗੇ ਇੱਕ ਸ਼ਹਿਰ ਹੈ, ਉੱਥੇ ਗਿਆ ਸੀਗਾ ਭੋਪਾਲ, ਤੇ ਰਸਤੇ 'ਚ ਗਵਾਲੀਅਰ ਦਾ ਕਿਲਾ ਆਇਆ ਜੀ। ਕਿਲੇ ਦੇ ਵਿੱਚ ਦੋ ਨਿਸ਼ਾਨ ਸਾਹਿਬ ਲੱਗੇ ਮੀਰੀ ਪੀਰੀ ਦਾ ਜੀ। ਜਾਂ ਹਜੂਰ ਸਾਹਿਬ ਜਾਂਦਿਆਂ ਇਹ ਗੱਲ ਨੋਟ ਕੀਤੀ, ਗੁਰੂ ਕੀ ਸਿੱਖ ਸੰਗਤ ਟ੍ਰੇਨ 'ਚ ਬੈਠੀ ਹੋਈ ਗਵਾਲੀਅਰ ਦੇ ਕਿਲੇ ਨੂੰ ਮੱਥਾ ਟੇਕੀ ਜਾਂਦੀ ਜੀ, ਟ੍ਰੇਨ 'ਚ ਬੈਠੀ ਹੋਈ ਜੀ। ਗੱਜ ਕੇ ਆਖੋ ਵਾਹਿਗੁਰੂ।
ਵਾਹਿਗੁਰੂ।
ਉਹ ਮੈਂ ਵੇਖਿਆ ਜੀ ਸੰਗਤ ਨੂੰ, ਮਨ ਵਿੱਚ ਬੜਾ ਆਇਆ, ਮਨਾ ਇਹ ਹੈ ਸ਼ਰਧਾ, ਇਹ ਹੈ ਪ੍ਰੇਮ। ਗੁਰੂ ਹਰਗੋਬਿੰਦ ਸਾਹਿਬ ਗਵਾਲੀਅਰ ਦੇ ਕਿਲੇ 'ਚ ਜਾ ਕੇ ਬੈਠੇ, ਕਿਲਾ ਹੀ ਪੂਜਣ ਯੋਗ ਬਣ ਗਿਆ ਜੀ। ਤੇ ਜਿੱਥੇ ਕਿਲਾ ਪੂਜਣ ਯੋਗ ਬਣਿਆ, ਉੱਥੇ ਗੁਰੂ ਦੇ ਪਿਆਰੇ ਟ੍ਰੇਨ 'ਚ ਬੈਠੇ ਹੀ ਕਿਲੇ ਨੂੰ ਮੱਥਾ ਟੇਕੀ ਜਾਂਦੇ ਜੀ। ਕਿਸੇ ਨੇ ਗਵਾਲੀਅਰ ਦੇ ਕਿਲੇ ਨੂੰ ਹੀ ਨਹੀਂ ਪੁੱਛਣਾ। ਜਿਸ ਦਿਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗਵਾਲੀਅਰ ਦੇ ਕਿਲੇ ਵਿੱਚ ਚਰਨ ਪਾਏ, ਖਾਲਸਾ ਜੀ ਉਸੇ ਦਿਨ ਗਵਾਲੀਅਰ ਦੇ ਕਿਲੇ ਦੀ ਧਰਤੀ ਭਾਗਾਂ ਵਾਲੀ ਹੋ ਗਈ ਜੀ। ਆ ਜਿਹੜੇ ਰਾਜੇ ਨੇ ਨਾ, ਜਿਨ੍ਹਾਂ ਨੂੰ ਮਹਾਰਾਜ ਰਿਹਾ ਕਰਾ ਕੇ ਲੈ ਕੇ ਆਏ, ਇਹ ਮੌਤ ਤੋਂ ਜ਼ਿਆਦਾ ਭੈੜੀ ਜ਼ਿੰਦਗੀ ਬਤੀਤ ਕਰ ਰਹੇ ਸਨ ਜੀ। ਸਿਰ ਇਹਨਾਂ ਦੇ ਵਾਲ ਕਦੀ ਧੋਣ ਨੂੰ ਨਹੀਂ ਸੀ, ਪਾਣੀ ਨਹੀਂ ਦਿੰਦਾ ਉਹ ਜੀ। ਸਿਰ 'ਚ ਕੀੜੇ ਪਏ ਹੋਏ ਸੀਗੇ ਜੀ। ਆ ਹੱਥਾਂ ਪੈਰਾਂ ਦੇ ਵਿੱਚ ਸੰਗਲੀਆਂ ਬੰਨੀਆਂ ਹੋਈਆਂ ਸੀ, ਅੱਜ ਵੀ ਉੱਥੇ ਥੰਮੀਆਂ ਨੇ ਜੀ ਗਵਾਲੀਅਰ ਦੇ ਕਿਲੇ ਵਿੱਚ, ਜਿਹਦੇ ਨਾਲ ਰਾਜਿਆਂ ਨੂੰ ਬੰਨ੍ਹ ਕੇ ਰੱਖਿਆ ਹੋਇਆ ਸੀਗਾ ਜੀ। ਇੱਕ ਹੈ ਨਾ ਆਮ ਬੰਦਿਆਂ ਨੂੰ ਕੈਦ ਕਰਨਾ ਜੀ, ਜਹਾਂਗੀਰ ਨੇ ਰਾਜਿਆਂ ਨੂੰ ਕੈਦ ਕਰਕੇ ਰੱਖਿਆ ਸੀ, ਰਾਜਿਆਂ ਨੂੰ ਜੀ, ਤੇ ਬੜੀ ਮੁਸ਼ਕਲ ਨਾਲ ਇਹ ਰਾਜੇ ਫੜੇ ਸੀਗੇ ਉਹਨੇ ਜੀ। ਉਹ ਰਾਜਿਆਂ ਦੇ ਸਰੀਰ ਪਿੰਜਰਿਆਂ ਵਰਗੇ ਹੋ ਗਏ ਸੀਗੇ ਜੀ, ਮਾਨੋ ਸਰੀਰ 'ਚ ਸੱਤਿਆ ਮੁੱਕੀ ਹੋਈ ਸੀਗੀ ਜੀ। ਬੜੇ ਬੁਰੇ ਹਾਲ ਹੋ ਗਏ ਜੀ। ਖਾਣ ਨੂੰ ਰੋਟੀ ਨਹੀਂ ਸੀ ਚੰਗੀ ਦਿੱਤੀ ਜਾਂਦੀ, ਪ੍ਰਸ਼ਾਦਾ ਨਹੀਂ ਸੀ ਚੰਗਾ ਮਿਲਦਾ ਉਹਨਾਂ ਨੂੰ ਜੀ। ਜਦੋਂ ਗੁਰੂ ਹਰਗੋਬਿੰਦ ਸਾਹਿਬ ਪਹੁੰਚੇ ਕਿਲੇ ਵਿੱਚ ਤੇ ਗੁਰੂ ਕੇ ਸਿੱਖ ਪਹੁੰਚੇ, ਤੇ ਸਤਿਗੁਰੂ ਗਰੀਬ ਨਵਾਜ਼ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਿਹੜਾ ਜਹਾਂਗੀਰ ਗੁਰੂ ਸਾਹਿਬ ਵਾਸਤੇ ਪ੍ਰਸ਼ਾਦਾ ਭੇਜਦਾ ਹੁੰਦਾ ਸੀ ਨਾ ਜੀ, ਮਹਾਰਾਜ ਨੇ ਉਹ ਰਾਜਿਆਂ ਨੂੰ ਖਵਾ ਦੇਣਾ ਸਾਰਾ ਜੀ। ਇਹਨਾਂ ਨੂੰ ਛਕਾਓ, ਜ਼ਿਆਦਾ ਲੰਗਰ ਮੰਗਾ ਲੈਣਾ। ਆਪ ਮਹਾਰਾਜ ਜਹਾਂਗੀਰ ਦੇ ਪੈਸੇ ਦਾ ਪ੍ਰਸ਼ਾਦਾ ਨਹੀਂ ਸੀ ਛਕਦੇ ਹੁੰਦੇ। ਗੱਜ ਕੇ ਆਖੋ ਵਾਹਿਗੁਰੂ।
ਵਾਹਿਗੁਰੂ।
ਗੁਰੂ ਕੇ ਸਿੱਖ ਭਾਈ ਜੇਠਾ ਜੀ ਲਾਗੇ ਠਠਿਆਰਿਆਂ ਦੀ ਬਸਤੀ ਸੀਗੀ ਜੀ, ਉਸ ਬਸਤੀ ਵਿੱਚ ਜਾ ਕੇ ਕੰਮ ਕਰਕੇ ਥੋੜੇ ਜਿਹੇ ਜਿਹੜੇ ਪੈਸੇ ਮਿਲਦੇ ਸੀ ਉਹਦਾ ਪ੍ਰਸ਼ਾਦਾ ਤਿਆਰ ਕਰਕੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਛਕਾਉਂਦੇ ਹੁੰਦੇ ਸੀਗੇ ਜੀ। ਕਈ ਦਿਨ ਹੋ ਗਏ ਮਹਾਰਾਜ ਨੂੰ ਗਵਾਲੀਅਰ ਚ ਪਹੁੰਚਿਆ। ਆ ਅੰਮ੍ਰਿਤਸਰ ਵਾਲੇ ਜਿਹੜੇ ਆਪਾਂ ਜੀ ਅੱਜ ਸਾਨੂੰ ਵੀ ਬੜੀ ਖੁਸ਼ੀ ਹੋਣੀ ਚਾਹੀਦੀ ਹੈ, ਪਰ ਕੁਝ ਸਮਾਂ ਸਾਡੇ ਸ਼ਹਿਰ ਦੀਆਂ ਸੰਗਤਾਂ ਤੇ ਐਸਾ ਆਇਆ ਜਦੋਂ ਸੰਗਤ ਨੂੰ ਗੁਰੂ ਹਰਗੋਬਿੰਦ ਸਾਹਿਬ ਦੇ ਦਰਸ਼ਨ ਨਹੀਂ ਸੀ ਹੋ ਰਹੇ ਜੀ। ਕਈ ਦਿਨ ਹੋ ਗਏ ਮਹਾਰਾਜ ਗਵਾਲੀਅਰ 'ਚ ਬੈਠੇ, ਰਾਜੇ ਆਨੰਦ ਵਿੱਚ ਨੇ ਤੇ ਇੱਧਰ ਦੀਆਂ ਸੰਗਤਾਂ ਵਿਆਕੁਲ ਹੋ ਗਈਆਂ। ਬਾਬਾ ਬੁੱਢਾ ਸਾਹਿਬ ਜੀ ਨੂੰ ਪੁੱਛਦੀਆਂ, ਬਾਬਾ ਜੀ ਕਿਰਪਾ ਕਰੋ, ਮਹਾਰਾਜ ਗਵਾਲੀਅਰ ਗਏ ਤੇ ਆ ਨਹੀਂ ਰਹੇ ਸੱਚੇ ਪਾਤਸ਼ਾਹ। ਬਾਬਾ ਬੁੱਢਾ ਸਾਹਿਬ ਨੇ ਚੌਂਕੀ ਤੋਰੀ ਜੀ, ਅੱਗੇ ਮਸ਼ਾਲ ਪਿੱਛੇ ਸੰਗਤਾਂ ਜੋਟੀਆਂ ਬਣਾ ਕੇ ਕੀਰਤਨ ਕਰਦੀਆਂ ਕਰਦੀਆਂ ਗਵਾਲੀਅਰ ਪਹੁੰਚ ਗਈਆਂ ਜੀ। ਸੰਗਤ ਬਾਹਰ ਸੀ ਕਿ ਸਾਰੀ, ਅੰਦਰ ਜਾਣ ਦੀ ਕਿਲੇ ਚ ਆਗਿਆ ਨਹੀਂ ਸੀ। ਬਾਬਾ ਬੁੱਢਾ ਸਾਹਿਬ ਉਹਨਾਂ ਦੀ ਕਿਲੇ ਨੂੰ, ਕਿਲੇ ਦੀਆਂ ਕੰਧਾਂ ਨੂੰ ਚੁੰਮਦੇ ਨੇ ਜੀ ਪਿਆਰ ਵਿੱਚ ਆ ਕੇ। ਸਿੱਖ ਕਹਿੰਦੇ, ਬਾਬਾ ਜੀ ਇਹ ਕੀ ਕਰ ਰਹੇ ਹੋ? ਕਹਿਣ ਲੱਗੇ, ਇੰਨੀ ਦੂਰੋਂ ਚੱਲ ਕੇ ਆਏ ਆ, ਬਸ ਇੱਕ ਕੰਧ ਦਾ ਪਰਦਾ ਰਹਿ ਗਿਆ, ਇਹ ਕੰਧ ਨੂੰ ਨਮਸਕਾਰ ਤਾਂ ਕਰ ਰਹੇ ਆ, ਅੰਦਰ ਮੇਰਾ ਗੁਰੂ ਹਰਗੋਬਿੰਦ ਸਾਹਿਬ ਬੈਠਾ। ਕਹਿਣ ਲੱਗੇ ਪਿਆਰ ਗੁਰੂ ਕੇ ਸਿੱਖ ਦੇ ਜੀਵਨ ਦਾ ਮੈਂ ਪਹਿਲਾਂ ਹੀ ਬੇਨਤੀ ਕੀਤੀ ਸੀ, ਅੱਜ ਉਤਸ਼ਾਹ ਭਰਿਆ ਦਿਨ ਹੈ।